ਅੱਜ ਇਹ ਆਪਣੀ ਡਿਪਰੈਸ਼ਨ ਨਾਮ ਦੀ ਬਿਮਾਰੀ ਨਾਲ ਸੰਬੰਧਿਤ ਪਹਿਲੀ ਵੀਡੀਓ ਹੈ। ਇਸ ਵੀਡੀਓ ਵਿੱਚ ਆਪਾਂ ਜਾਣਾਂਗੇ ਕਿ ਡਿਪਰੈਸ਼ਨ ਅਸਲ ਵਿੱਚ ਹੁੰਦਾ ਕੀ ਹੈ। ਇਹ ਇੱਕ ਮੂਡ ਡਿਸਆਰਡਰ ਹੈ, ਮੂਡ ਨਾਲ ਸੰਬੰਧਿਤ ਬਿਮਾਰੀ ਹੈ, ਪਰ ਹਰ ਤਰ੍ਹਾਂ ਦਾ ਸੈਡ ਮੂਡ ਡਿਪਰੈਸ਼ਨ ਨਹੀਂ ਹੁੰਦਾ। ਜਦੋਂ ਕਿਸੇ ਵੱਲੋਂ ਜਲਦਬਾਜ਼ੀ ਵਿੱਚ ਆ ਕੇ ਇੱਕ ਸੈਡ ਵਿਅਕਤੀ ਨੂੰ ਡਿਪਰੈਸ਼ਨ ਦਾ ਟੈਗ ਦੇ ਦਿੱਤਾ ਜਾਂਦਾ, ਤਾਂ ਉਹ ਸਿਰਫ ਇੱਕ ਅਧੂਰੀ ਜਾਣਕਾਰੀ ਦਾ ਸਿੱਟਾ ਹੁੰਦਾ ਹੈ। N I H, National Institute of Mental Health ਦੇ ਅਨੁਸਾਰ ਜਿਹੜੇ ਡਿਪਰੈਸ਼ਨ ਦੇ ਸਿੰਪਟਮ ਦਾ ਕਲਸਟਰ ਆ, ਉਹਦੇ ਵਿੱਚੋਂ ਘੱਟੋ ਘੱਟ ਪੰਜ ਸਿੰਪਟਮ ਦਾ ਘੱਟੋ ਘੱਟ ਚੌਦਾਂ ਦਿਨ ਲਈ ਹੋਣਾ ਜ਼ਰੂਰੀ ਹੈ। ਫਿਰ ਇੱਕ ਸਾਈਕੈਟਰਿਸਟ ਉਸ ਵਿਅਕਤੀ ਦੀ ਚੰਗੀ ਤਰ੍ਹਾਂ ਹਿਸਟਰੀ ਲੈ ਕੇ ਇੱਕ ਕਾਉਂਸਲਰ ਸਾਈਕੋਲੋਜਿਸਟ ਦੀ ਹੈਲਪ ਨਾਲ ਉਸ ਨੂੰ ਡਿਪਰੈਸ਼ਨ ਦਾ ਮਰੀਜ਼ ਇੱਕ ਡਿਕਲੇਅਰ ਕਰ ਸਕਦਾ ਹੈ ਤੇ ਉਸ ਦੀ ਮੈਡੀਕੇਸ਼ਨ ਐਂਡ ਕਾਉਂਸਲਿੰਗ ਦੇ ਨਾਲ ਪ੍ਰੋਪਰ ਇੱਕ ਟਰੀਟਮੈਂਟ, ਇਲਾਜ ਕੀਤਾ ਜਾ ਸਕਦਾ ਹੈ। ਆਉਣ ਵਾਲੀ ਵੀਡੀਓਜ਼ ਦੇ ਵਿੱਚ ਆਪਾਂ ਜਾਣਾਂਗੇ ਕਿ ਇਹ ਕਿਹੜੇ ਸਿੰਪਟਮ ਨੇ ਜਿਨ੍ਹਾਂ ਤੋਂ ਇੱਕ ਪੇਸ਼ੈਂਟ ਨੂੰ ਡਿਪਰੈਸ਼ਨ ਹੋਣ ਜਾਂ ਨਾ ਹੋਣ ਦਾ ਪਤਾ ਲਗਾਇਆ ਜਾ ਸਕਦਾ ਹੈ।